ਦੱਸ ਕੇ ਕਈ ਦੁਕਾਨ ਹੈਗੀ ਕਾਹਦੀ ਆਪਣੀ?
ਮੇਰੀ ਦੁਕਾਨ ਹੈਗੀ ਆ ਇੱਥੇ ਲਿੰਕ ਰੋਡ ਤੇ, ਗੁਰੂ ਨਾਨਕ ਆਟੋ ਪੇਂਟ ਦੀ ਦੁਕਾਨ ਹੈ।
ਤੇ ਕਾਹਦਾ ਕੰਮ ਕਾਹਦਾ ਹੈਗਾ ਜੀ?
ਮੇਰਾ ਡੈਂਟਿੰਗ ਪੇਂਟਿੰਗ ਕੰਮ ਹੈ।
ਹਾਂਜੀ, ਤੇ ਅੱਗ ਲੱਗੀ, ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ?
ਅੱਜ ਅੱਗ ਲੱਗਣ ਸਰਕਲ ਸ਼ੋਰਟ ਕਰਕੇ ਲਾਈਟ ਹੈਗੀ ਨਹੀਂ ਸੀਗੀ, ਅਸੀਂ ਬੱਤੀ ਬੰਦ ਕਰਕੇ ਨਹੀਂ ਗਏ।
ਸ਼ੋਰਟ ਸਰਕਟ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
5-7 ਲੱਖ ਤੋਂ ਘੱਟ ਨਹੀਂ ਹੈਗਾ।
ਹਾਂਜੀ।
5-7 ਲੱਖ ਤੋਂ ਘੱਟ ਨਹੀਂ ਮੈਂ ਕਿਹਾ।
ਜ਼ਿਆਦਾ।
ਜ਼ਿਆਦਾ ਹੋ ਸਕਦਾ, ਅੱਠਾਂ ਨਹੀਂ ਹੋ ਸਕਦਾ।
ਅੱਗ ਤੇ ਕਾਬੂ ਪਾ ਲਿਆ ਕਿ?
ਅਜੇ ਨਹੀਂ ਪਿਆ।
ਅੰਦਰ ਜਿਹੜੇ ਕੈਮੀਕਲ ਮਿਲੇ, ਰੰਗ ਹੈਗਾ ਆ, ਥਿਨਰ ਹੈਗੇ ਆ, ਲੈਕਰ ਹੈਗੇ ਆ, ਹਾਰਨਰ ਹੈਗਾ ਆ, ਬੜਾ ਸਮਾਨ ਪਿਆ ਅੰਦਰ। ਬਾਕੀ
ਕਿੰਨੇ ਕੁ ਵਜੇ ਨਾਲ ਅੱਗ ਲੱਗੀ ਹੈ?
2-3 ਘੰਟੇ ਹੋ ਗਏ ਨੇ।
ਅੱਗ ਕਿੰਨੇ ਵਜੇ ਲੱਗੀ? ਅੱਗ ਕਿੰਨੇ ਵਜੇ ਲੱਗੀ, ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਨਾਲ ਸਾਡੀ ਗੁਆਂਢੀ ਆ ਜੀ, ਨਾਲ ਘਰ ਹੈ।
ਇਹਨਾਂ ਨੇ ਫੋਨ ਕੀਤਾ ਸੀ ਮੈਨੂੰ ਭਾਈ ਨੇ।
ਅਸੀਂ ਫੋਨ ਕੀਤਾ ਉਹਨਾਂ ਤਾਂ ਬੁਲਾਇਆ।
ਉਹਦਾ ਭੱਜਾਇਆ।
3 ਘੰਟੇ ਪੂਰੇ 4 ਘੰਟੇ ਅੱਗ ਲੱਗੀ ਨੂੰ।
ਇਹਨਾਂ ਸ਼ੁਕਰ ਹੈ ਕਿ ਅੰਦਰ ਸਿਲੰਡਰ ਪਏ, ਉਹਦਾ ਪਤਾ ਨਹੀਂ ਕੀ ਬਣਿਆ, ਬਜਾ ਕੇ ਕੀ ਆ ਕੀ ਨਹੀਂ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ?
ਨਾ ਜਾਨੀ।
ਜਾਨੀ ਨਹੀਂ ਹੈ, ਪਰ ਨੁਕਸਾਨ ਵੈਸੇ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਜ਼ਿਆਦਾ ਹੋ ਗਿਆ।
ਠੀਕ ਹੈ ਭਾਈ।
ਇਹ ਉਹ ਦੁਕਾਨਾਂ ਨੂੰ ਅੱਗ ਲੱਗੀ ਆ ਤੇ ਡੇ ਫਾਇਰ ਬ੍ਰਿਗੇਡ ਨਹੀਂ ਬੁਝਾਉਣ, ਤੇ ਅਸੀਂ ਆਏ ਆ ਹੁਣ ਆਪਣੇ ਪੀਸੀਆਰ ਤੋਂ ਤੇ ਦੇਖਣ ਦੇ ਆ, ਲੱਗੀਆਂ ਗੱਡੀਆਂ ਲੱਗੀਆਂ, ਆਪਣਾ ਕੰਮ ਕਰਨ ਲਈ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਹਾਲੀ ਕੋਈ ਨਹੀਂ ਜਾਨੀ ਨੁਕਸਾਨ ਕੋਈ ਨਹੀਂ।
ਕਿੰਨੀਆਂ ਕੁ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਇਹ ਵਾਹਵਾ ਹੀ ਆ, 7-8 ਗੱਡੀਆਂ ਲੱਗੀਆਂ ਹੁਣ ਤੱਕ।
ਜਗ੍ਹਾ ਕਿਹੜੀ ਗਈ ਹੈ?
ਇਹ ਲੰਡਾ ਬਾਜ਼ਾਰ।
ਸਰ, ਕਿਸ ਚੀਜ਼ ਦਾ ਕੰਮ ਸੀ, ਕੋਈ ਪਤਾ ਲੱਗਾ?
ਇਹ ਨਹੀਂ ਪਤਾ ਅੰਦਰ ਕੀ ਹੈਗਾ, ਕਿ ਕੈਮੀਕਲ ਆ ਜਾਂ ਕੀ ਹੈਗਾ। ਅੱਗ ਜਿਹੜੀ ਆ ਹੋਈ ਜਾਂਦੀ ਹੈ ਤੇਜ਼ ਤੇ ਡੇ ਬੁਝਾਉਣ।
ਕਈ ਦੁਕਾਨ ਹੈਗੀ ਕਾਹਦੀ ਆਪਣੀ?
ਮੇਰੀ ਦੁਕਾਨ ਹੈਗੀ ਆ ਇੱਥੇ ਲਿੰਕ ਰੋਡ ਤੇ, ਗੁਰੂ ਨਾਨਕ ਆਟੋ ਪੇਂਟ ਦੀ ਦੁਕਾਨ ਹੈ।
ਤੇ ਕਾਹਦਾ ਕੰਮ ਕਾਹਦਾ ਹੈਗਾ ਜੀ?
ਮੇਰਾ ਡੈਂਟਿੰਗ ਪੇਂਟਿੰਗ ਕੰਮ ਹੈ।
ਹਾਂਜੀ, ਤੇ ਅੱਗ ਲੱਗੀ, ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ?
ਅੱਜ ਅੱਗ ਲੱਗਣ ਸਰਕਲ ਸ਼ੋਰਟ ਕਰਕੇ ਲਾਈਟ ਹੈਗੀ ਨਹੀਂ ਸੀਗੀ, ਅਸੀਂ ਬੱਤੀ ਬੰਦ ਕਰਕੇ ਨਹੀਂ ਗਏ।
ਸ਼ੋਰਟ ਸਰਕਟ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
5-7 ਲੱਖ ਤੋਂ ਘੱਟ ਨਹੀਂ ਹੈਗਾ।
ਹਾਂਜੀ।
5-7 ਲੱਖ ਤੋਂ ਘੱਟ ਨਹੀਂ ਮੈਂ ਕਿਹਾ।
ਜ਼ਿਆਦਾ।
ਜ਼ਿਆਦਾ ਹੋ ਸਕਦਾ, ਅੱਠਾਂ ਨਹੀਂ ਹੋ ਸਕਦਾ।
ਅੱਗ ਤੇ ਕਾਬੂ ਪਾ ਲਿਆ ਕਿ?
ਅਜੇ ਨਹੀਂ ਪਿਆ।
ਅੰਦਰ ਜਿਹੜੇ ਕੈਮੀਕਲ ਮਿਲੇ, ਰੰਗ ਹੈਗਾ ਆ, ਥਿਨਰ ਹੈਗੇ ਆ, ਲੈਕਰ ਹੈਗੇ ਆ, ਹਾਰਨਰ ਹੈਗਾ ਆ, ਬੜਾ ਸਮਾਨ ਪਿਆ ਅੰਦਰ। ਬਾਕੀ
ਕਿੰਨੇ ਕੁ ਵਜੇ ਨਾਲ ਅੱਗ ਲੱਗੀ ਹੈ?
2-3 ਘੰਟੇ ਹੋ ਗਏ ਨੇ।
ਅੱਗ ਕਿੰਨੇ ਵਜੇ ਲੱਗੀ?
ਅੱਗ ਕਿੰਨੇ ਵਜੇ ਲੱਗੀ, ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਨਾਲ ਸਾਡੀ ਗੁਆਂਢੀ ਆ ਜੀ, ਨਾਲ ਘਰ ਹੈ।
ਇਹਨਾਂ ਨੇ ਫੋਨ ਕੀਤਾ ਸੀ ਮੈਨੂੰ ਭਾਈ ਨੇ।
ਅਸੀਂ ਫੋਨ ਕੀਤਾ ਉਹਨਾਂ ਤਾਂ ਬੁਲਾਇਆ।
ਉਹਦਾ ਭੱਜਾਇਆ।
3 ਘੰਟੇ ਪੂਰੇ 4 ਘੰਟੇ ਅੱਗ ਲੱਗੀ ਨੂੰ।
ਇਹਨਾਂ ਸ਼ੁਕਰ ਹੈ ਕਿ ਅੰਦਰ ਸਿਲੰਡਰ ਪਏ, ਉਹਦਾ ਪਤਾ ਨਹੀਂ ਕੀ ਬਣਿਆ, ਬਜਾ ਕੇ ਕੀ ਆ ਕੀ ਨਹੀਂ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ?
ਨਾ ਜਾਨੀ।
ਜਾਨੀ ਨਹੀਂ ਹੈ, ਪਰ ਨੁਕਸਾਨ ਵੈਸੇ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਜ਼ਿਆਦਾ ਹੋ ਗਿਆ।
ਠੀਕ ਹੈ ਭਾਈ।
ਇਹ ਉਹ ਦੁਕਾਨਾਂ ਨੂੰ ਅੱਗ ਲੱਗੀ ਆ ਤੇ ਡੇ ਫਾਇਰ ਬ੍ਰਿਗੇਡ ਨਹੀਂ ਬੁਝਾਉਣ, ਤੇ ਅਸੀਂ ਆਏ ਆ ਹੁਣ ਆਪਣੇ ਪੀਸੀਆਰ ਤੋਂ ਤੇ ਦੇਖਣ ਦੇ ਆ, ਲੱਗੀਆਂ ਗੱਡੀਆਂ ਲੱਗੀਆਂ, ਆਪਣਾ ਕੰਮ ਕਰਨ ਲਈ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਹਾਲੀ ਕੋਈ ਨਹੀਂ ਜਾਨੀ ਨੁਕਸਾਨ ਕੋਈ ਨਹੀਂ।
ਕਿੰਨੀਆਂ ਕੁ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਇਹ ਵਾਹਵਾ ਹੀ ਆ, 7-8 ਗੱਡੀਆਂ ਲੱਗੀਆਂ ਹੁਣ ਤੱਕ।
ਜਗ੍ਹਾ ਕਿਹੜੀ ਗਈ ਹੈ?
ਇਹ ਲੰਡਾ ਬਾਜ਼ਾਰ।
ਸਰ, ਕਿਸ ਚੀਜ਼ ਦਾ ਕੰਮ ਸੀ, ਕੋਈ ਪਤਾ ਲੱਗਾ?
ਇਹ ਨਹੀਂ ਪਤਾ ਅੰਦਰ ਕੀ ਹੈਗਾ, ਕਿ ਕੈਮੀਕਲ ਆ ਜਾਂ ਕੀ ਹੈਗਾ। ਅੱਗ ਜਿਹੜੀ ਆ ਹੋਈ ਆਂਡੀ ਹੈ ਤੇਜ਼ ਤੇ ਡੇ ਬੁਝਾਉਣ।